ਤੁਸੀਂ ਬੱਸ ਸਟੈਂਡ ਦੀ ਵੀ ਗੱਲ ਕੀਤੀ ਹੈ, ਕੀ ਅੜਿੱਕਾ ਜੀ ਬੱਸ ਸਟੈਂਡ ਦਾ ਜਿਹੜਾ ਉੱਥੇ ਦਾ ਉੱਥੇ ਹੀ ਖੜਾ ਮਾਮਲਾ ਧੜੇਬੰਦੀ ਦਾ ਸ਼ਿਕਾਰ ਹੋ ਰਿਹਾ ਲੱਗਦਾ, ਲੋਕ ਕਹਿੰਦੇ ਨੇ। ਕੀ ਕਾਰਨ ਆ ਵੀ ਕਿੰਨੀ ਦੇਰ ਤੋਂ ਮੁੱਖ ਮੰਤਰੀ ਸਾਹਿਬ ਆਏ ਸੀ ਝੀਲਾਂ ਤੇ, ਉਹਨਾਂ ਨੇ ਵੀ ਕਿਹਾ ਸੀ ਵੀ ਲੋਕਾਂ ਦੀ ਸਹਿਮਤੀ ਨਾਲ ਫੈਸਲਾ ਲਿਆ ਜਾਵੇਗਾ, ਪਰ ਫੈਸਲਾ ਕੋਈ ਵੀ ਨਹੀਂ ਲਿਆ ਗਿਆ।
ਨਹੀਂ, ਫੈਸਲੇ ਤਾਂ ਹੋਏ ਆ ਪਿਛਲੇ ਸਮੇਂ ਦੇ ਵਿੱਚ, ਪਰ ਕਈ ਕਈ ਵਾਰ ਕਿਸੇ ਫੈਸਲੇ ਦੇ ਵਿੱਚ ਜਦੋਂ ਦੋ ਰਾਇਵਾਂ ਬਣ ਜਾਣ, ਕੋਈ ਇੱਕ ਮੱਤ ਨਾ ਬਣੇ, ਤੇ ਸਰਕਾਰ ਵੀ ਸੋਚਦੀ ਹੈ ਵੀ ਆਪਾਂ ਪੈਸੇ ਵੀ ਲਾਵਾਂਗੇ, ਕਿਉਂਕਿ ਸੰਘਰਸ਼ ਸ਼ੁਰੂ ਹੋ ਗਿਆ, ਕਈ ਲੋਕਾਂ ਦੇ ਇਸ ਸੰਬੰਧੀ ਵੱਖ-ਵੱਖ ਵਿਚਾਰ ਹੈ।
ਨਹੀਂ ਨਹੀਂ, ਬੱਸ ਸਟੈਂਡ ਨੂੰ ਲੈ ਕੇ।
ਤੇ ਫਿਰ ਮੈਂ ਕਿਹਾ ਵੀ ਸਰਕਾਰ ਨੇ ਫੈਸਲਾ ਸੋਚ ਕੇ, ਸਮਝ ਕੇ, ਵਿਚਾਰ ਕੇ ਕਰਨਾ ਹੁੰਦਾ। ਸੋ ਮੈਂ ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕੀਤੀ ਹੈ ਕਿ ਸਾਡੀ ਡਿਊਟੀ ਬਣਾਉਣ ਦੀ ਹੈ, ਨਗਰ ਸੁਧਾਰ ਟਰਸਟ ਨੇ ਬਣਾਉਣ ਦੀ ਸਾਡੀ ਡਿਊਟੀ ਹੈ। ਅਸੀਂ ਜਿੱਥੇ ਵੀ ਸਰਕਾਰ ਦਾ ਫੈਸਲਾ ਹੋਊਗਾ, ਕਿਉਂਕਿ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਅਸੀਂ ਫੈਸਲਾ ਕਰ ਸਕਦੇ ਹਾਂ, ਅਸੀਂ ਇਸ ਗੱਲ ਦੇ ਬਿਲਕੁਲ ਸਮਰੱਥ ਨਹੀਂ, ਨਾ ਸਾਡਾ ਇਹ ਵਿਸ਼ਾ ਹੈ। ਸਰਕਾਰ ਨੇ ਡਿਸੀਜਨ ਲੈਣਾ, ਜ਼ਿਲ੍ਹਾ ਪ੍ਰਸ਼ਾਸਨ ਨੇ ਡਿਸੀਜਨ ਲੈਣਾ, ਪੀ ਐਸ ਪੀ ਸੀ ਐਲ ਨੇ ਡਿਸੀਜਨ ਲੈਣਾ, ਟਰਾਂਸਪੋਰਟ ਡਿਪਾਰਟਮੈਂਟ ਨੇ ਡਿਸੀਜਨ ਲੈਣਾ, ਸਾਡੇ ਐਮ ਐਲ ਏ ਸਾਹਿਬਾਨ ਨੇ ਉਹਨਾਂ ਨੇ ਡਿਸੀਜਨ ਲੈਣਾ ਕਿ ਕਿੱਥੇ ਢੁਕਵਾਂ ਬੱਸ ਸਟੈਂਡ ਬਣਨਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਗੁਰੂ ਦੀ ਕਿਰਪਾ ਦੇ ਨਾਲ ਇੰਪਰੂਵਮੈਂਟ ਟਰਸਟ ਬਠਿੰਡਾ ਇਸ ਗੱਲ ਦੇ ਸਮਰੱਥ ਹੈ, ਸਾਨੂੰ ਅੱਜ ਕਹਿ ਦੇਣ ਤੇ ਕੱਲ੍ਹ ਨੂੰ ਅਸੀਂ ਉੱਥੇ ਕੰਮ ਸ਼ੁਰੂ ਕਰ ਸਕਦੇ ਹਾਂ।